ਨਾਮ ਆਪਣਾ?
ਮੇਰਾ ਗੁਰਜਿੰਦਰ ਸਿੰਘ ਨਾਂ ਆ।
ਸਰ, ਕੀ ਹਾਦਸਾ ਹੋਇਆ ਇੱਥੇ? ਤੁਸੀਂ ਕਿੱਥੇ ਖੜੇ ਸੀਗੇ ਸਰ?
ਭਾਜੀ, ਮੈਂ ਇੱਥੇ ਹੀ ਖੜਾ ਸੀ ਆ ਰੇਲਿੰਗ ਦੇ ਨਾਲ ਗੱਡੀ ਦੇ।
ਅੱਛਾ ਜੀ।
ਤੇ ਇਹ ਗੱਡੀ ਉਧਰੋਂ ਬਹੁਤ ਜ਼ਿਆਦਾ ਤੇਜ਼ ਆਈ ਆ।
ਕਿਹੜੇ ਵਾਲੀ?
ਇਹ ਵਾਲੀ ਇਹਨੇ ਮੈਨੂੰ ਚੱਕ ਕੇ ਉਹ ਸ਼ਟਰ ਦੇ ਨਾਲ ਮਾਰਿਆ ਐਡੀ ਦੂਰ।
ਗ੍ਰੈਂਡ ਵਿਟਾਰਾ।
ਤੁਸੀਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੇਰਾ ਪਿੰਡ ਮਾਨਕਾ ਘੁੰਮਣਾ ਆ।
ਤੁਸੀਂ ਇੱਥੇ ਆਪਣੇ ਮਤਲਬ ਕਿ ਸ਼ਾਪਿੰਗ?
ਮੈਂ ਸਵਾਰੀ ਲੈ ਕੇ ਆਇਆ ਸੀ, ਮੇਰੀ ਗੱਡੀ ਆ ਪਾਰਕਿੰਗ 'ਚ ਖੜੀ ਸੀ ਇੱਥੇ।
ਕਿਹੜੀ ਗੱਡੀ ਹੈ ਤੁਹਾਡੀ?
ਟੈਕਸੀ ਮੇਰੀ ਆ ਖੜੀ ਆ।
ਆਰਟੀਗਾ ਗੱਡੀ ਆ।
ਆਰਟੀਗਾ।
ਜਿਹਦੇ ਇਹਦੇ ਵਿੱਚ ਵੀ ਨੁਕਸਾਨ ਹੋਇਆ।
ਆਰਟੀਗਾ। ਮੇਰੀ ਗੱਡੀ ਵੀ ਭੰਨੀ ਆ ਤੇ ਮੈਨੂੰ ਯਾਨੀ ਕਿ ਪਤਾ ਨਹੀਂ ਮੈਂ ਕਿਹੜੇ ਹਿਸਾਬ ਨਾਲ ਬਚ ਗਿਆ, ਰੱਬ ਨੇ ਰੱਖ ਲਿਆ, ਨਹੀਂ ਤਾਂ ਬਚਣਾ ਮੈਂ ਹੈ ਨਹੀਂ ਸੀ। ਮੈਨੂੰ ਇੱਥੋਂ ਲਿਜਾ ਕੇ ਉਹ ਸ਼ਟਰ 'ਚ ਮਾਰਿਆ ਜਾ ਕੇ ਬੰਦੇ ਗੱਡੀ ਨੇ ਇਸ ਨੇ।
ਮਤਲਬ ਸੱਟ ਪੇਟ ਤੇ ਨਹੀਂ ਲੱਗੀ, ਤੁਹਾਡਾ ਬਚਾਅ?
ਲੱਗੀ ਆ, ਚਲੋ ਗੁੱਜੀਆਂ ਲੱਗੀਆਂ, ਉਦਾਂ ਬਚਾ ਆਇਆ।
ਤੇ ਜਿਹੜੇ ਬੰਦੇ ਸੀਗੇ ਗੱਡੀ ਦੇ ਵਿੱਚ, ਇਹਨਾਂ ਦਾ ਪਤਾ ਕੁਝ?
ਇਹਨਾਂ ਨੂੰ ਕੁਝ ਨਹੀਂ ਹੋਇਆ, ਇਹਦੇ ਬਾਂਹ ਤੇ ਮਾੜੀ ਜਿਹੀ ਸੱਟ ਲੱਗੀ ਉਹ ਮੇਰੇ ਕੋਲ ਵੀਡੀਓ ਬਣੀਆਂ ਪਈਆਂ ਆ।
ਅੱਛਾ ਜੀ।
ਤੇ ਬਾਕੀ ਕਿਹ ਚ ਵੱਜਿਆ, ਕਿੱਦਾਂ ਆਇਆ, ਉਹ ਤਾਂ ਕੈਮਰੇ ਦੱਸਣਗੇ। ਜਾਣੀ ਕਿ ਇਹ ਜਦੋਂ ਮੇਰੇ ਚ ਵੱਜਿਆ, ਮੈਨੂੰ ਤਾਂ ਇਹੀ ਗੱਡੀ ਦਾ ਪਤਾ।
ਤੇ ਜਿਹੜੀ ਫੋਰਚੂਨਰ ਗੱਡੀ ਇੱਥੇ ਖੜੀ ਹੋਈ ਹੈ?
ਉਹਦਾ ਨਹੀਂ ਮੈਨੂੰ ਪਤਾ ਇਹ ਚ ਕੌਣ ਵੱਜਾ, ਕਿੱਦਾਂ ਹੋਈ ਆ। ਮੈਨੂੰ ਤਾਂ ਇਹੀ ਗੱਡੀ ਦਿਸੀ ਮੇਰੇ ਚ ਵੱਜਦੀ ਜਦੋਂ ਆਈ ਆ ਸਿੱਧੀ।
ਅੱਛਾ, ਮਤਲਬ ਇਹ ਗੱਡੀ
ਮੇਰਾ ਧਿਆਨ ਇੱਥੇ ਥੱਲੇ, ਮੈਂ ਤਾਂ ਉੱਦਾਂ ਖੜਾ ਸੀ, ਫਿਰ ਮੈਂ ਫੋਨ ਫੋਨ ਤੇ ਆਪਣੇ ਜਦੋਂ ਬੰਦਾ ਨਾਰਮਲ ਖੜਾ ਹੀ ਹੁੰਦਾ, ਫਿਰ ਸਾਈਡ ਤੇ ਖੜਾ ਆ, ਮੈਨੂੰ ਕਿਹੜਾ ਕੋਈ ਟੈਨਸ਼ਨ ਆ ਕਿ ਖਤਰਾ ਕੋਈ।
ਅੱਛਾ ਜੀ।
ਫਿਰ ਮੰਨ ਲਓ ਉਹ ਤਾਂ ਅਚਾਨਕ ਹੀ ਗੱਡੀ ਆਈ ਆ, ਫਿਰ ਮੈਨੂੰ ਪਤਾ ਹੀ ਨਹੀਂ ਲੱਗਾ ਕੁਛ ਵੀ ਕੀ ਹੋਇਆ ਮੇਰੇ ਨਾਲ।
ਤੇ ਮਤਲਬ ਕਿ ਤੁਹਾਨੂੰ ਨਹੀਂ ਪਤਾ ਲੱਗਿਆ, ਤੁਸੀਂ ਆਪਣੇ ਧਿਆਨ ਦੇ ਨਾਲ ਸੀ ਤੁਹਾਨੂੰ?
ਮੈਨੂੰ ਸਿਰਫ ਗੱਡੀ ਦਿਸੀ ਆ ਜਦੋਂ ਆਉਂਦੀ ਮੇਰੇ ਵੱਲ ਨੂੰ, ਫੇਰ ਮੈਂ ਧਿਆਨ ਕੀਤਾ ਇਹਦੇ ਵੱਲ ਨੂੰ, ਤਾਂ ਮੈਨੂੰ ਤਾਂ ਗੱਡੀ ਨੇ ਜਾ ਕੇ ਉਹ ਸ਼ਟਰ ਦੇ ਨਾਲ ਹੀ ਮਾਰਿਆ।
ਗੱਡੀ ਦਾ ਸਰ ਦੇਖਿਆ ਜਾਂਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਾ ਆ, ਬਹੁਤ ਜ਼ਿਆਦਾ।
ਬਹੁਤ ਬੁਰਾ, ਮੈਂ ਤਾਂ ਪਤਾ ਨਹੀਂ ਬਚਿਆ ਕਿਹੜੇ ਹਿਸਾਬ
ਤੇ ਫੋਰਚੂਨਰ ਗੱਡੀ ਵੀ ਇਹ ਤੁਹਾਡਾ ਪਰਮਾਤਮਾ
ਮੇਰੀ ਗੱਡੀ ਚੈੱਕ ਕਰਾ, ਅ, ਦੇਖ ਲਾ ਧਿਆਨ ਨਾਲ, ਮੈਂ ਤਾਂ ਖੜਾ ਵੀ ਥੱਲੇ ਆ, ਦਸ ਫੁੱਟ ਸੜਕ ਤੋਂ ਥੱਲੇ ਆ, ਪਾਰਕਿੰਗ 'ਚ ਮੇਰੀ ਗੱਡੀ ਖੜੀ ਆ, ਐਡੀ ਦੂਰ ਲਿਆ ਕੇ ਮਾਰੀ ਮੇਰੇ ਵਿੱਚ ਉਹਨੇ।
ਮਤਲਬ ਕਿ ਅ, ਪੁਲਿਸ ਇਨਫੋਰਮ ਵਗੈਰਾ ਕੀਤਾ?
ਕਰ ਦਿੱਤਾ ਸੀ ਮੈਂ ਇੱਕ ਸੌ ਬਾਰਾਂ ਤੇ ਕੰਪਲੇਂਟ।
ਅੱਛਾ, ਉਸੇ ਟਾਈਮ ਪੁਲਿਸ ਵਾਲੇ ਆ ਗਏ ਸੀਗੇ?
ਇਹ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਆ, ਕੁਛ ਪੱਚੀ ਕੁ ਮਿੰਟ ਪਿੱਛੇ।
ਤੇ ਸ਼ੋਰੂਮ ਵਗੈਰਾ ਬੰਦ ਹੋ ਚੁੱਕਾ ਸੀਗਾ ਜਦੋਂ ਤੁਸੀਂ?
ਬੰਦ ਸੀ, ਬੰਦ ਸੀ।
ਮਤਲਬ ਤੁਸੀਂ ਵੇਟ ਕਰ ਰਹੇ ਸੀਗੇ ਇੱਥੇ ਕਿਸੇ ਦੀ ਖੜੀ ਹੋ ਕੇ?
ਮੈਂ ਸਵਾਰੀ ਲੈ ਕੇ ਆਇਆ ਸੀ, ਇੱਥੇ ਲਾਗੇ ਗਏ ਹੋ ਸੀਗੇ, ਮੈਂ ਉਹਦਾ ਪਾਰਕ ਕੀਤੀ ਹੋਈ ਸੀ ਇੱਥੇ।
ਅ, ਸਤਿ ਸ਼੍ਰੀ ਅਕਾਲ, ਮੈਂ ਰਾਏ ਜੁਝਾਰ, ਪੰਜਾਬੀ ਫੋਕ ਸਿੰਗਰ, ਔਰ ਸਰਦਾਰ ਮਹਿੰਦਰ ਸਿੰਘ ਕੇਪੀ, ਜੋ ਕਿ ਅਕਾਲੀ ਦਲ ਦੇ ਅ, ਨੁਮਾਇੰਦੇ ਨੇ, ਉਹਨਾਂ ਦੇ ਬੇਟੇ ਰਿਚੀ ਕੇਪੀ, ਜਿਨ੍ਹਾਂ ਦਾ ਅੱਜ ਡੈਥ ਹੋ ਚੁੱਕੀ ਹੈ ਐਕਸੀਡੈਂਟ ਦੇ ਕਾਰਨ।
ਸਰ, ਕਿੱਥੇ ਐਕਸੀਡੈਂਟ ਹੋਇਆ ਹੈਗਾ, ਕਿੱਥੇ ਘਟਨਾ ਵਾਪਰੀ ਹੈ?
ਇਹ ਮਾਡਲ ਟਾਊਨ ਦੇ ਵਿੱਚ ਘਟਨਾ ਵਾਪਰੀ ਹੈ ਜੀ। ਐਕਸੀਡੈਂਟ ਹੋਣ ਦੇ ਕਾਰਨ ਉਹਨਾਂ ਦੀ ਜਿਹੜੀ ਗਰਦਨ ਦੀ ਅ, ਹੁੰਦੇ ਮਣਕੇ ਉਹ ਟੁੱਟ ਗਏ। ਉਹਦੇ ਟੁੱਟਣ ਦੇ ਕਾਰਨ ਉਹਨਾਂ ਦਾ ਸਾਹ ਰੁਕਣ ਜਾਂ ਕਹਿ ਲਓ ਵੀ ਹਾਰਟ ਬ੍ਰੇਕ ਹੋ ਗਿਆ ਜਾਂ ਹਾਰਟ ਰੁਕ ਗਿਆ, ਉਸ ਕਰਕੇ ਇਹ ਸਾਰਾ ਹੈਪਨ ਹੋ ਗਿਆ ਜੀ।
ਸਰ, ਨਾਲ ਕੋਈ ਹੈਗਾ ਸੀਗਾ ਮੌਕੇ ਤੇ ਇਹਨਾਂ ਦੇ ਨਾਲ ਗੱਡੀ ਦੇ ਵਿੱਚ ਜਾਂ ਇਹ ਇਕੱਲੇ ਹੀ ਸੀਗੇ?
ਨਹੀਂ ਨਹੀਂ ਨਹੀਂ, ਇਕੱਲੇ ਹੀ ਗਏ ਸੀਗੇ ਹਾਲੇ ਘਰੋਂ, ਕਿਉਂਕਿ ਸਾਢੇ ਦਸ ਵਜੇ ਤੱਕ ਗਏ ਆ ਆਪਣੇ ਦੋਸਤ ਦਾ ਸੈੱਲ ਫੋਨ ਦੇਣ ਤੇ ਪੌਣੇ ਗਿਆਰਾਂ ਵਜੇ ਕਾਲ ਆ ਗਈ।
ਕਿੰਨੇ ਵਜੇ ਦਾ ਟਾਈਮਿੰਗ ਸੀਗਾ ਜਿਹੜਾ ਹਾਦਸਾ ਵਾਪਰਿਆ ਉੱਥੇ?
ਸਾਢੇ ਦਸ ਘਰੋਂ ਗਏ ਤੇ ਪੌਣੇ ਗਿਆਰਾਂ ਸਾਨੂੰ ਕਾਲ ਆ ਗਈ ਹੈ।
ਰਿਚੀ ਕਰਦੇ ਕੀ ਸੀਗੇ?
ਕਰਦੇ ਕੀ ਸੀਗੇ?
ਰਿਚੀ ਆਪਣੇ ਫਾਦਰ ਸਾਹਿਬ ਨਾਲ ਹੀ ਜਿਹੜਾ ਇਹ ਇਹਨਾਂ ਦਾ ਅ, ਰਾਜਨੀਤਿਕ ਖੇਤਰ ਇਹਦੇ ਵਿੱਚ ਜਾਂ ਜਿੱਦਾਂ ਘਰ ਦਾ ਕੰਮ ਕਾਰ ਖੇਤੀਬਾੜੀ, ਉਹ 'ਚ ਹੀ ਹੱਥ ਵੰਡਾਉਂਦੇ ਸੀਗੇ।
ਕਿੰਨੇ ਬੱਚੇ ਸੀਗੇ ਇਹਨਾਂ ਦੇ ਅਹ, ਅਹ, ਜਿਹੜੇ ਰਿਚੀ ਸੀਗੇ ਜਾਂ ਕੋਈ ਹੋਰ ਵੀ ਬ੍ਰਦਰ ਹੈ ਇਹਨਾਂ ਦੇ?
ਅ, ਅ, ਮੋਹਿੰਦਰ ਸਿੰਘ ਕੇਪੀ ਹੁਣਾਂ ਦੇ ਤਿੰਨ ਬੱਚੇ ਨੇ, ਇੱਕ ਦੋ ਬੇਟੀਆਂ ਨੇ ਤੇ ਸਿੰਗਲ ਬੇਟਾ ਸੀਗਾ ਇਹ। ਹਾਲੇ- ਹਾਂ, ਇਕਲੌਤਾ ਬੇਟਾ, ਹਾਲੇ ਅਨਮੈਰਿਡ ਹੈ, ਹਾਲੇ ਵਿਆਹਿਆ ਨਹੀਂ।
ਇਕਲੌਤਾ ਸੀਗਾ?
ਅ, ਮੇਰਾ ਖਿਆਲ ਪੈਂਤੀ ਕੁ ਸਾਲ ਦੀ ਏਜ ਹੈ ਇਹਦਾ।
ਹਾਂ, ਸਾਨੂੰ ਪਤਾ ਲੱਗਾ ਤੇ ਅਸੀਂ ਵੀ ਇੱਥੇ ਆਏ ਹਾਂ। ਬਹੁਤ ਮੰਦਭਾਗੀ ਘਟਨਾ ਹੋਈ ਕੇਪੀ ਸਾਹਿਬ ਦੇ ਪਰਿਵਾਰ ਦੇ ਨਾਲ, ਕਿਉਂਕਿ ਇਹ ਜਿਹੜਾ ਘਾਟਾ ਹੈ ਬਹੁਤ ਵੱਡਾ ਉਹਨਾਂ ਨੂੰ ਘਾਟਾ ਪਿਆ। ਅ, ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ ਤੇ ਸਾਡੇ ਕੋਲ ਜ਼ਿਆਦਾ ਸ਼ਬਦ ਨਹੀਂ ਕਹਿਣ ਲਈ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਸਰ?
ਮਾਤਾ ਰਾਣੀ ਚੌਕ ਦੇ ਕੋਲ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਜਿਹੜੀ ਡਿਟੇਲ ਜਿਹੜੀ ਹੈ ਉਹ ਪਤਾ ਲੱਗ ਜਾਏਗੀ ਹੌਲੀ ਹੌਲੀ। ਤੇ ਉਹਨਾਂ ਦਾ ਅ, ਰਿਚੀ ਕੇਪੀ, ਰਿਚੀ ਕੇਪੀ ਨਾਂ ਸੀਗਾ।
ਕੀ ਨਾਮ ਕੀ ਸੀਗਾ ਇਹਨਾਂ ਦੇ ਜਿਹੜਾ?
ਉਹਨੂੰ ਲੈ ਕੇ ਮੌਕੇ ਦੇ ਉੱਤੇ ਗਲੋਬਲ ਹਸਪੀਟਲ ਲੈ ਗਏ। ਉਸ ਤੋਂ ਬਾਅਦ ਉਹਨਾਂ ਨੇ ਰੈਫਰ ਕਰਤਾ, ਪਟੇਲ 'ਚ ਲੈ ਗਏ, ਪਰ ਉਹਨਾਂ ਨੂੰ ਬਚਾ ਨਹੀਂ ਸਕੇ ਅ, ਤੇ ਉਹਨਾਂ ਦੀ ਮੌਤ ਜਿਹੜੀ ਹੋ ਗਈ ਹੈ। ਬੜਾ ਘਾਟਾ ਪਿਆ ਬਹੁਤ ਜ਼ਿਆਦਾ ਉਹਨਾਂ ਨੂੰ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਬਹੁਤ ਮਾੜੀ ਘਟਨਾ ਹੈ।
ਇਹਨਾਂ ਦੀ ਫੈਮਿਲੀ 'ਚ ਕੌਣ ਕੌਣ ਸੀਗਾ ਸਰ?
ਇਹਨਾਂ ਦੀ ਫੈਮਿਲੀ ਦੇ ਵਿੱਚ ਕੇਪੀ ਸਾਹਿਬ ਦੇ ਦੋ ਬੇਟੀਆਂ, ਇੱਕ ਬੇਟਾ ਹੈ ਤੇ ਅਹ, ਇਹ ਛੋਟਾ ਇਹ ਬੇਟਾ ਛੋ- ਛੋਟਾ ਸੀ ਬੇਟਾ।
ਮੈਰਿਡ ਸੀਗੇ, ਅਨਮੈਰਿਡ?
ਨਹੀਂ, ਇਹ ਅਨਮੈਰਿਡ ਸੀਗੇ।
ਕੀ ਕੰਮ ਕੀ ਕਰਦੇ ਸੀਗੇ, ਬਿਜ਼ਨਸ ਵਗੈਰਾ ਜਾਂ ਕੁਝ?
ਖੇਤੀ ਵਗੈਰਾ, ਇਹਨਾਂ ਦੀ ਜ਼ਮੀਨ ਵਗੈਰਾ ਕਾਫੀ ਹੈਗੀ ਆ, ਜਿਵੇਂ ਖੇਤੀ ਕਰਦੇ।
ਅਮਰੀਕ ਸਿੰਘ ਮੇਰਾ ਨਾਮ ਹੈ।
ਅਮਰੀਕ ਜੀ, ਕੀ ਕਿੰਨੇ ਵਜੇ ਦੇ ਕਰੀਬ ਤੁਹਾਨੂੰ ਜਿਹੜਾ ਪਤਾ ਲੱਗਦਾ ਹੈ?
ਸਾਨੂੰ ਪੌਣੇ ਕੁ ਗਿਆਰਾਂ ਵਜੇ ਦੇ ਕਰੀਬ ਕਾਲ ਆਉਂਦੀ ਹੈ ਤੇ ਉਹ ਰਿਚੀ ਦੇ ਫੋਨ ਤੋਂ ਹੀ ਆਉਂਦੀ ਹੈ ਤੇ ਉਹ ਇੱਦਾਂ ਦਾ ਐਕਸੀਡੈਂਟ ਹੋ ਗਿਆ, ਗਲੋਬਲ ਹਸਪੀਟਲ ਲੈ ਕੇ ਗਏ ਨੇ। ਅਸੀਂ ਗਲੋਬਲ ਹਸਪੀਟਲ ਕਰਦੇ ਨੇ, ਉਹ ਕਹਿੰਦੇ ਮੈਨੂੰ ਗਾਂਹ ਰੈਫਰ ਕਰਤਾ, ਹੋਰ ਹਸਪੀਟਲ ਲੈ ਗਏ। ਉਹ ਜਦੋਂ ਉੱਥੇ ਲਗਾਏ ਤਾਂ ਉੱਥੇ ਜਾਂਦਿਆਂ ਨੂੰ ਮਤਲਬ ਡੈਥ ਹੋ ਚੁੱਕੀ ਸੀ ਉਹਨਾਂ ਦੀ।
ਕਾਰਨ ਪਤਾ ਲੱਗਾ ਕਿੱਦਾਂ ਐਕਸੀਡੈਂਟ ਹੋਇਆ, ਰਿਚੀ ਕਿਹਦੇ ਤੇ ਸੀਗੇ ਔਰ?
ਕਾਰਨ ਪਤਾ ਲੱਗਾ?
ਆਪਣੇ ਘਰੇਲੂ ਗੱਡੀ ਹੀ ਸੀ, ਆਪਣੇ ਫੋਰਚੂਨ ਗੱਡੀ ਤੇ ਸੀਗਾ ਤੇ ਕੋਈ ਐਡਾ ਉਹ ਹੈ ਨਹੀਂਗਾ ਵੀ ਬਹੁਤ ਫਾਸਟ ਸਪੀਡ ਆਪਾਂ ਹਾਈਵੇ ਤੇ ਜਾ ਰਹੇ ਜਾਂ ਕੁਛ, ਜਾਂ ਵੀਹ ਪੱਚੀ ਦੀ ਸਪੀਡ ਤੇ ਉਹ ਗੱਡੀਆਂ ਚੱਲਦੀਆਂ ਨੇ ਉੱਥੇ। ਤਾਂ ਮਤਲਬ ਇਹ ਤਾਂ ਆਪਣੇ ਘਰ ਨੂੰ ਹੀ ਆ ਰਹੇ ਸੀਗੇ, ਮਾਡਲ ਟਾਊਨ ਤੋਂ ਮਾਤਾ ਰਾਣੀ ਚੌਂਕ ਤੋਂ ਪਿੱਛ- ਵਿੱਚ ਗਲੀ ਘਰ ਨੂੰ ਨਿਕਲਦੀ ਆ, ਆਪਾਂ ਉਸ ਰੋਡ ਤੇ ਆ ਰਹੇ ਸੀ। ਉਹ ਗੀਤਾ ਮੰਦਰ ਸਾਈਡ ਉਹਨੇ ਗੱਡੀ ਆਉਂਦੀ ਆ, ਬੱਖੀ ਤੋਂ ਹਿੱਟ ਕਰਦੀ ਆ ਇਹਨਾਂ ਨੂੰ ਲੈਫਟ ਸਾਈਡ ਤੋਂ। ਉਹ ਉਹਦੇ ਹਿੱਟ ਹੋਣ ਨਾਲ ਥੋੜ੍ਹਾ ਇਹਨਾਂ ਦਾ ਬੈਲੈਂਸ ਵਿਗੜਦਾ ਆ ਤੇ ਉਹ ਫਰੰਟ ਤੋਂ ਆ ਰਹੀ ਗੱਡੀ ਗ੍ਰੈਂਡ ਵਿਟਾਰਾ, ਉਹ ਵਿੱਚ ਵੱਜਦੀ ਆ ਤੇ ਉਹ ਇੰਨੀ ਕੁ ਜ਼ੋਰ ਨਾਲ ਵੱਜਦੀ ਆ, ਬਲੂਨ ਖੁੱਲ੍ਹਦੇ ਆ। ਉਹ ਵੱਜ ਕੇ ਦੂਜੇ ਪਾਸੇ ਦੂਜੀ ਸਾਈਡ ਜਾ ਕੇ ਸ਼ਟਰ ਨਾਲ ਟਕਰਾ ਜਾਂਦੀ ਆ, ਇੱਕ ਦੋ ਗੱਡੀਆਂ ਨਾਲ ਹੋਰ ਵੀ ਟਕਰਾਉਂਦੀ ਆ। ਮਤਲਬ ਕਿ ਜੇ ਕਈ ਰਿਚੀ ਦੀ ਸਪੀਡ ਸੀ ਜਾਂ ਕੁਛ, ਰਿਚੀ ਤਾਂ ਉੱਥੇ ਦੀ ਉੱਥੇ ਗੱਡੀ ਖੜੀ ਆ। ਕੁਛ ਉਹਨੂੰ ਮਤਲਬ ਇਹ ਨਹੀਂ ਹੈਗਾ ਵੀ ਬਹੁਤ ਕਿਸੇ ਨੂੰ ਧੱਕਾ ਮਾਰੀ ਆ, ਉਹ ਲੈ ਗਿਆ ਕਿਸੇ ਨੂੰ ਧੱਕਾ ਲਾ ਕੇ।
ਸਰ, ਇਹ ਕਿੰਨੀਆਂ ਗੱਡੀਆਂ ਵੱਜਦੀਆਂ ਹੈਗੀਆਂ?
ਤੇ ਹੁਣ ਪੁਲਿਸ ਮੌਕੇ ਤੇ ਪਹੁੰਚ
ਚਾਰ ਗੱਡੀਆਂ ਮੌਕੇ ਤੇ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਜਾਂ?
ਸੀਸੀਟੀਵੀ ਕੈਮਰੇ ਅਸੀਂ ਤਾਂ ਦੇਖੇ ਨਹੀਂ ਕਿਸੇ ਨੂੰ, ਹੁਣ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇਖੇਗਾ ਉਹ ਕੀ ਹੋਇਆ।
ਤੇ ਕੋਈ ਕਿਹੜੇ ਮੌਕੇ ਤੋਂ ਗੱਡੀ ਫਰਾਰ ਹੈ, ਕਿਆ ਉਹਨਾਂ ਦਾ ਪਤਾ ਲੱਗ ਗਿਆ?
ਹਾਂਜੀ, ਪ- ਦੱਸਦੇ ਸੀ ਐਸਐਚਓ ਸਾਹਿਬ ਵੀ ਕੋਈ ਆਪਣੇ ਜੀਟੀਬੀ ਨਗਰ ਤੋਂ ਆ ਗੱਡੀ, ਉਹ ਕਰੇਟਾ ਗੱਡੀ ਆ।
ਤੇ ਪੁਲਿਸ ਗੱਲ ਕਰੀਏ, ਪੁਲਿਸ ਵੱਲੋਂ ਕਿੱਦਾਂ ਦਾ ਪੂਰਾ?
ਪੁਲਿਸ ਦਾ ਰੁਪਈਆ ਤਾਂ ਨਾ ਮਾਤਰ ਹੀ, ਲੋਕਾਂ ਲੋਕ ਐਡਮਿਟ ਕਰਾਉਣ ਵਾਲੇ ਵੀ ਆਮ ਪਬਲਿਕ ਹੀ ਸੀਗੀ, ਕਿਉਂਕਿ ਐਸਐਚਓ ਸਾਹਿਬ ਤਾਂ ਸਾਢੇ ਦਸ ਦੀ ਘਟਨਾ ਆ ਤਾਂ ਢਾਈ ਵਜੇ ਆਏ ਨੇ ਉੱਥੇ ਘਰੇ, ਕਿਉਂਕਿ ਆਪਾਂ ਜੇ ਕਿ ਵਾਕਿੰਗ ਡਿਸਟੈਂਸ ਤੇ ਥਾਣਾ ਆ, ਅਸੀਂ ਕੋਈ ਦੂਰ ਵੀ ਨਹੀਂ ਬੈਠੇ।
ਅੱਛਾ ਜੀ।
ਉਹ ਢਾਈ ਵਜੇ ਆ ਕੇ ਉਹ ਕਹਿੰਦੇ ਜੀ ਬਿਆਨ ਦਿਓ। ਹੁਣ ਬਿਆਨ ਕੀ ਦਈਏ ਅਸੀਂ ਕਿਸੇ ਨੂੰ? ਕਿਹੜਾ ਅੰਦਰ ਕਰਾਉਣਾ, ਪਰਚਾ ਕਰਾਉਣਾ ਜਾਂ ਕੋਈ ਕੰਪਨਸੇਸ਼ਨ ਲੈਣੀ, ਸਾਡਾ ਤਾਂ ਬੱਚਾ ਜਾਂਦਾ ਲੱਗਿਆ। ਪਰ ਇੱਕ ਫੈਮਿਲੀ ਹੋਰ ਹੈ, ਪਰਿਵਾਰ ਕੋਈ ਐਡਮਿਟ ਹੈ, ਹਸਪੀਟਲ ਆ, ਉਹਨਾਂ ਦਾ ਉਹਨਾਂ ਨੂੰ ਇਨਸਾਫ ਮਿਲ ਸਕੇ ਉਹਨਾਂ ਨੂੰ।
ਕੀ ਸੀ- ਇਹ ਕਿੱਦਾਂ ਐਕਸੀਡੈਂਟ ਹੋਇਆ? ਫੋਰਚੂਨਰ ਦੇ ਜੋ ਕਿੱਥੇ ਰੀਚੀ ਕੀਤੀ ਸੀ, ਕਿੱਦਾਂ ਹਾਲਾਤ ਸੀ ਫੋਰਚੂਨਰ ਦੇ? ਏਅਰ ਬੈਗ ਸਾਰੇ ਖੁੱਲ ਜਾਂਦੇ ਨੇ, ਇੰਨਾ ਤੇਜ਼ ਕਿਹੜਾ ਐਕਸੀਡੈਂਟ ਹੁੰਦਾ? ਭੀੜ ਭਾੜ ਵਾਲਾ ਏਰੀਆ ਹੈਗਾ ਜੀ।
ਹਾਂ, ਨਹੀਂ, ਬਿਲਕੁਲ ਭੀੜ ਵੀ ਆ, ਪਰ ਰਿਚੀ ਦੀ ਸਪੀਡ ਹੀ ਹੈ ਨਹੀਂ ਇਹ, ਕਿਉਂਕਿ ਉਹਨੇ ਆਪਣੇ ਘਰ ਨੂੰ ਆਉਣਾ ਆ, ਨਾਲ ਹੀ ਗਲੀ ਲੱਗਦੀ ਆ, ਗਲੀਆਂ ਦੇ ਵਿੱਚ ਉਹਦੇ ਵਿੱਚ ਮਤਲਬ ਲਾ ਲਓ ਵੀ ਪੰਜਾਹ ਪੰਜਾਹ ਮੀਟਰ ਤੇ ਜਦੋਂ ਬਣੇ ਹੋਏ ਨੇ, ਸਪੀਡ ਬ੍ਰੇਕਰ ਬਣੇ ਹੋਏ ਨੇ, ਉੱਥੇ ਗੱਡੀ ਇੰਨੀ ਸਪੀਡ ਨਾਲ ਨਾ ਉਹਨੇ ਚਲਾਈ ਆ ਨਾ ਹੁੰਦੀ ਆ।
ਐਸਆਈ ਗੁਰਕੀਰਤ ਸਿੰਘ।
ਸਰ, ਤੁਸੀਂ ਕੀ ਮਾਮਲਾ ਕੀ ਹੈ ਸਰ ਇੱਥੇ ਜਿਹੜਾ ਮਾਡਲ ਟਾਊਨ ਇਸ ਟਾਈਮ ਹਾਦਸਾ ਹੋਇਆ ਸਰ?
ਸਰ, ਕੀ ਮਾਮਲਾ ਕੀ ਸੀਗਾ?
ਇਹ ਸਰ ਸਾਡੇ ਆਉਣ ਤੋਂ ਨਾ ਪਹਿਲਾਂ ਦਾ ਹੋਇਆ, ਅਸੀਂ ਬਾਅਦ ਦੇ ਵਿੱਚ ਆਏ।
ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀ ਸਰ?
ਸਾਨੂੰ ਤਾਂ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਉੱਥੇ ਮਾਤਾ ਰਾਣੀ ਚੌਂਕ ਲਾਗੇ। ਉਹ ਤੋਂ ਪਹਿਲਾਂ ਸਾਡੇ ਕੋਲ ਡਿਊਟੀ ਅਫਸਰ ਪਹੁੰਚੇ ਹੋਏ ਸੀਗੇ, ਉਹ ਮੌਕੇ 'ਤੇ ਸੀਗੇ ਤੇ ਉਹਨਾਂ ਨੇ
ਤੇ ਸਰ, ਗੱਡੀਆਂ ਦਾ ਕੋਈ ਵੈਰੀਫਾਈ ਵਗੈਰਾ ਕੀਤਾ ਕੁਝ?
ਵੈਰੀਫਾਈ ਵਗੈਰਾ ਕੀਤਾ ਗੱਡੀਆਂ ਦਾ ਕੋਈ?
ਉਹ ਡਿਊਟੀ ਅਫਸਰ ਨੇ ਕੀਤਾ ਸਰ, ਉਹ ਇੱਥੇ ਸਾਡੇ ਤੋਂ ਪਹਿਲਾਂ ਆਇਆ ਸੀਗੇ।
ਅੱਛਾ ਸਰ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਇਹ ਤਾਂ ਹੁਣ ਉਹ ਬੰਦੇ ਐਡਮਿਟ ਆ, ਕਹਿੰਦੇ ਉਹ ਗਏ ਆ, ਡਿਊਟੀ ਅਫਸਰ ਗਏ ਉਹ
ਕਿੱਥੇ ਲੈ ਕੇ ਗਏ ਆ ਸਰ?
ਅੱਛਾ, ਐਡਮਿਟ।
ਹਸਪੀਟਲ ਕਹਿੰਦੇ ਗਏ ਆ।
ਕਿਹੜੇ ਹਸਪੀਟਲ ਖੜਾਇਆ?
ਇਹ ਤਾਂ ਦੱਸਿਆ ਨਹੀਂ ਉਹਨੇ ਕਿ ਕਿਹੜੇ ਗਏ ਆ। ਹਾਂ,
ਡਿਊਟੀ ਅਫਸਰ ਕਿਹੜੇ ਸੀਗੇ ਸਰ, ਨਾਮ ਪਤਾ ਉਹਨਾਂ ਦਾ ਕੋਈ?
ਸੁਰੇਸ਼ ਕੁਮਾਰ।
ਡਿਵੀਜ਼ਨ ਨੰਬਰ ਛੇ ਤੋਂ ਆਇਆ।
ਠੀਕ ਹੈ ਜੀ।
ਠੀਕ ਹੈ ਸਰ।